ਕੀ ਹਾਲ ਆ ਬਾਈ?
ਠੀਕ ਆ, ਵਧੀਆ ਬਾਈ।
ਬੱਕਰੀ ਵਿਕਾਊ ਦੱਸਿਆ ਸੀ ਯਾਰ ਤੇਰੇ ਕੋਲੇ।
ਹਾਂ, ਹੈਗੇ ਆ ਬਾਈ ਆਪਣੇ ਕੋਲ ਦੋ ਨਗ ਵਿਕਾਊ ਹੈਗੇ।
ਦੋਨਾਂ ਵੀ ਵਿਕਾਊ ਆ? ਕਿਹੜੇ ਕਿਹੜੇ?
ਹਾਂ, ਇੱਕ ਤਾਂ ਬਈ ਆ ਬੱਕਰਾ ਵਿਕਾਊ ਆ।
ਹੂੰ।
ਤੇ ਇੱਕ ਹੋ ਹੈਗਾ ਬੱਕਰਾ, ਉਹ ਹਜੇ ਛੋਟਾ ਹੈਗਾ।
ਅੱਛਾ, ਦੋਨੇ ਬੱਕਰੀ ਵਿਕਾਊ ਨੇ?
ਹਾਂ, ਬੱਕਰੀ ਵਿਕਾਊ ਆ ਦੋਨੇ।
ਬੱਕਰੀ ਨਹੀਂ ਵਿਕਾਊਗੀ?
ਨਾ ਯਾਰ, ਬੱਕਰੀ ਨਹੀਂ ਵਿਕਾਊ।
ਅੱਛਾ।
ਹੂੰ।
ਐ ਕਹਿੰਦੇ ਇਹ ਫਿਰਦੇ ਖੁਰਕ ਪੈ ਰਹੀ ਇਹਨਾਂ ਦੇ।
ਪਿਓਰ ਬਰਬਰੀ ਆ, ਮੂੰਹ ਦੇਖ ਕੇ ਗੱਲ ਕਰ।
ਪਿਓਰ ਬਰਬਰੀ ਤੇ ਲੱਗਦੀ ਨਹੀਂ ਯਾਰ ਬਾਈ ਇਹ ਹੈ।
ਭਰਾਵਾ ਬਰਬਰੀ ਆ, ਬੰਦੇ ਨਾ ਦੂਰੋਂ ਲਿਆਂਦੇ ਹੈਗੇ, ਤੈਨੂੰ ਕੀ ਪਤਾ ਹੈਗਾ, ਤੁੰਗਵਾਲੀ ਜਾਂਦੇ ਹੈਗੇ ਰੋਜ਼ ਬੰਦੇ ਸਾਡੇ, ਉੱਥੋਂ ਉੱਥੇ ਹੀ ਸੌਦਾ ਕਰਕੇ ਲਿਆਉਂਦੇ ਹੈਗੇ।
ਹਾਂ ਹਾਂ
ਬਾਕੀ ਆ ਤਾਂ ਹੁਣ ਜਿਹੜੇ ਮੈਂ ਨਗ ਵਿਕਾਊ ਕਰ ਰੱਖੇ ਹੈਗੇ, ਇਹ ਤਾਂ ਘਰ ਦੇ ਹੈਗੇ ਮੇਰੇ।
ਅੱਛਾ, ਠੀਕ ਆ।
ਹਾਂ, ਤੈਨੂੰ ਪਰਖ ਨਹੀਂ ਹੈਗੀ ਬਰਬਰੀ ਦੀ, ਫਿਰ ਕਾਹਦਾ ਤੂੰ ਵਪਾਰੀ ਹੈਗਾ?
ਬਰਬਰੀ ਦੀ ਪਰਖ ਤਾਂ ਹੈਗੀ ਹੈਗੀ, ਇਹਦੇ ਜਿਹੜੇ ਹਿਸਾਬ ਦੇ ਕੰਨ ਹੈਗੇ ਇਹ ਬਰਬਰੀ ਤੇ ਮੈਨੂੰ ਤਾਂ ਬੀਟਲ ਲੱਗਦਾ ਇਹ।
ਤੈਨੂੰ ਪਰਖ ਬਹੁਤ ਆ ਖੈਰ।
ਇੰਚ ਇੰਚ ਦੇ ਤਾਂ ਕੰਨ ਆ ਇਹਦੇ।
ਹਾਂ, ਤੇਰੇ ਮੂੰਹ ਤੋਂ ਹੀ ਪਤਾ ਲੱਗ ਜਾਂਦਾ ਵੀ ਤੈਨੂੰ ਪਰਖ ਬਹੁਤ ਆ। ਇੰਚਾਂ ਦੇ ਕੰਨ ਵਾਲੀ ਹੁੰਦੀ ਹੈਗੀ ਬੀਟਲ, ਐਡੇ ਐਡੇ ਕੰਨ ਹੁੰਦੇ ਆ ਬੀਟਲ ਦੇ।
ਪਰਖ ਕਿੱਥੇ ਪਤਾ ਤੇ ਫਿਰ ਉਹੀ ਮੈਂ ਕਹੀ ਜਾਂਦਾ, ਕੰਨ ਤਾਂ ਵੇਖ ਇਹਦੇ।
ਉਹ ਫਿਰ ਬੀਟਲ, ਤੂੰ ਬੀਟਲ ਕਹੀ ਜਾਂਦਾ ਇਹਨੂੰ, ਬੀਟਲ ਆ ਇਹ, ਬੀਟਲ ਦੇ ਐਡੇ ਐਡੇ ਕੰਨ ਹੁੰਦੇ ਆ।
ਆ ਫਿਰ ਬੀਟਲ ਐਡੇ ਐਡੇ ਕੰਨ ਹੁੰਦੇ ਨੇ ਬੀਟਲ ਦੇ ਹੈ, ਇਹਦੇ ਤਾਂ ਇੰਚ ਇੰਚ ਦੇ ਕੰਨ ਨੇ ਤੇ ਬਰਬਰੀ ਵੀ ਨਹੀਂ ਲੱਗਦਾ ਪਿਆਰ।
ਤੇ ਮੈਂ ਕਿਹੜਾ ਕਿਹਾ ਤੈਨੂੰ ਬੀਟਲ ਆ? ਓਏ ਭਰਾਵਾ, ਇਹ ਬਾਹਰਲੀ ਨਸਲ ਹੈਗੀ।
ਬਾਹਰਲੀ ਨਸਲ ਅਮਰੀਕਾ ਤੋਂ ਮੰਗਾਈ ਹੈਗੀ।
ਤੂੰ ਸੌਦਾ ਕਰਨਾ ਕਰ ਲੈ ਯਾਰ, ਲੈ ਕੇ ਜਾਣਾ ਤੂੰ ਨਗ ਦੋਨੇ ਬਕਿਆਊ ਲੈ ਕੇ ਜਾਣੇ ਲੈ, ਨਹੀਂ ਆਪਦੀ ਡੰਡੀ ਰਗੜ।
ਡੰਡੀ ਨਹੀਂ, ਤੂੰ ਯਾਰ ਦੱਸ ਫਿਰ ਕੀ ਮੰਗਦਾ ਕੀ ਇਹਨਾਂ ਦਾ ਦੱਸ।
ਮੰਗਦੇ ਆ, ਪੈਸੇ ਮੰਗਦੇ ਆ, ਹੋਰ ਕੀ ਮੰਗਦੇ ਆ?
ਲੈ ਮੈਂ ਕਿਹੜਾ ਤੈਨੂੰ ਬੱਠੇ 'ਚ ਕਣਕ ਦੇਣ ਲੱਗਿਆਗਾ ਵੀ ਕਣਕ ਲੈ ਲਾ।
ਮੂੰਹ ਤੋਂ ਤਾਂ ਤੂੰ ਚੋਰ ਲੱਗਦਾਗਾ, ਤਾਂ ਕਿਹਾ ਤੈਨੂੰ ਮੈਂ, ਮੂੰਹ ਤੋਂ ਤੂੰ ਚੋਰ ਲੱਗਦਾ।
ਪੈਸੇ ਆ ਪੈਸੇ ਮੈਂ ਆਖਿਆਗਾ
ਪੈਸੇ ਤੂੰ ਐਂ ਕਹਿਣਾ ਵੀ ਕਿੰਨੇ ਪੈਸੇ ਮੰਗਦਾ।
ਮੂੰਹ ਉਹ ਚੋਰ ਤੈਨੂੰ ਪੈਸੇ ਦਊਂ, ਪੈਸੇ ਦਊਂ ਤੈਨੂੰ, ਪੈਸੇ ਫੁੱਲ ਦਊਂ, ਪੈਸੇ ਦੱਸ ਤੂੰ ਕਿੰਨੇ ਮੰਗਦਾ, ਪੈਸੇ ਦੱਸ ਤੂੰ ਇਹਨਾਂ ਕਿੰਨੇ ਮੰਗਦਾ, ਕੀ ਕੁਛ ਮੰਗਦਾ ਇਹਨਾਂ ਦਾ ਦੱਸ ਦੋਨਾਂ ਦਾ।
ਮੈਂ ਤਾਂ ਦੋਨਾਂ ਦਾ ਪੱਚੀ ਹਜ਼ਾਰ ਰੁਪਏ ਮੰਗਦਾ। ਹਾਂ,
ਵੇਚਣ ਵਾਲੀ ਗੱਲ ਕਰ ਯਾਰ, ਰੱਬ ਲੱਗਦੀ ਗੱਲ ਕਰ। ਐ ਪਤੰਦਰਾ ਹੁਣ ਤੂੰ ਤਾਂ ਬੈਂਕ 'ਚ ਹੀ ਸਭ ਪਾ ਕੇ ਬਹਿ ਗਿਆ ਵੀ ਇਹਨਾਂ ਦਾ ਪੱਚੀ ਹਜ਼ਾਰ ਕਿੱਥੇ
ਪੱਚੀ ਹਜ਼ਾਰ ਰੁਪਇਆ, ਪੱਚੀ ਹਜ਼ਾਰ ਰੁਪਇਆ ਗਾ, ਤੂੰ ਸੌ ਦੋ ਸੌ ਘੱਟ ਦੇ ਦੀ। ਇਹ ਨਸਲ ਤਾਂ ਦੇਖਾ ਦੇ, ਕੰਨ ਦੇਖ ਇਹਨਾਂ ਦੇ ਯਾਰ, ਜੇ ਕੰਨਾਂ ਦਾ ਤੂੰ ਭਾਵੇਂ ਤੁੰਗਵਾਲੀ ਬਾਗ ਜੀ, ਭਾਵੇਂ ਕਿਸੇ ਮਰਜ਼ੀ ਮੰਡੀ ਤੇ ਵਗ ਜੀ।
ਆ ਸੌ ਦੋ ਸੌ ਘੱਟ ਦੇਣ ਵਾਲਾ ਹੈ, ਇਹ ਸੌ ਦੋ ਸੌ ਦਾ ਸਾਰਾ ਲੱਗਦਾ ਹੈਗਾ।
ਭਰਾਵਾ ਬੱਕਰਾ ਤਿਆਰ ਹੋ ਰਿਹਾਗਾ, ਚਾਹੇ ਤਾਂ ਤੂੰ ਇਹਨੂੰ ਮੀਟ ਵਾਸਤੇ ਉਹ ਕਰ ਲਈ, ਚਾਹੇ ਬੱਕਰੀਆਂ ਕ੍ਰਾਸ ਕਰਾ ਲਈ ਇਹ ਤੋਂ।
ਉਹ ਭਰਾਵਾ ਤੈਨੂੰ ਕੀ ਪਤਾ ਹੈਗਾ, ਤੂੰ ਸਿਆਣੇ ਬੰਦੇ ਨੂੰ ਸੱਦ ਕਿਸੇ ਨੂੰ ਸੌਦਾ ਕਰਨਾਗਾ।
ਸਿਆਣੇ ਬੰਦੇ ਨੂੰ ਹੁਣ ਮੈਂ ਤਾਂ ਆਪਦਾ ਰੇਟ ਮੰਗ ਲਿਆ, ਤੂੰ ਲਿਆਉਣਾ ਸੀ ਨਾਲ ਕੋਈ ਬੰਦਾ ਹੁਣ।
ਮੈਂ ਹੁਣ ਐ ਟੋਲੀ ਚੱਕੀ ਫਿਰਦਾ ਆਂ ਪਤੰਦਰਾ, ਮੈਂ ਚੋਰੀ ਕਰਨ ਆਇਆ ਬੱਕਰੇ ਕਿ ਸੌਦਾ ਕਰਨ ਆਇਆ? ਮੇਰੇ ਤਾਂ ਜੇਬ 'ਚ ਪੈਸੇ ਨੇ ਹੈਗੇ ਹੈਗੇ।
ਤੇਰੇ ਵਰਗੇ ਤੇਰੇ ਵਰਗੇ ਦਿਨੇ ਦੇਖ ਕੇ ਵਗ ਜਾਂਦੇ ਹੈਗੇ, ਰਾਤ ਨੂੰ ਚੱਕ ਕੇ ਲੈ ਜਾਂਦੇ ਆ।
ਉਹ ਨਹੀਂ ਨਹੀਂ ਭਰਾਵਾ ਤੈਨੂੰ ਵਹਿਮ ਆਗਾ, ਤੂੰ ਦੇਖ ਕੀ ਦੱਸ ਫੇਰ ਸਹੀ ਦੱਸ, ਜਾਂ ਸਿਆਣੇ ਬੰਦੇ ਨੂੰ ਬੁਲਾ ਤੁਹਾਡੇ ਨੂੰ।
ਦੱਸ ਤਾਂ ਤੈਨੂੰ ਪੱਚੀ ਕਿਹਾ, ਚੱਲ ਤੂੰ ਚੌਵੀ ਦੇ ਦੀ ਯਾਰ।
ਚੌਵੀ ਦਾ ਬੰਦਾ ਸਾਰੀਆਂ ਬਰਬਰੀ ਬੱਕਰੀਆਂ ਦਾ ਚੌਵੀ ਮੰਗਦਾ, ਤੂੰ ਸਹੀ ਸਹੀ ਰੇਟ ਮੰਗ ਜਾਂ ਸਿਆਣੇ ਬੰਦੇ ਨੂੰ ਬੁਲਾ ਤੂੰ ਕਿਸੇ ਨੂੰ।
ਸਾਰੀਆਂ ਦਾ ਚੌਵੀ?
ਹਾਂ,
ਕਦੇ ਮੰਡੀਆਂ ਤੇ ਗਿਆ ਤੂੰ ਕਿ ਅੱਜ ਪਹਿਲੇ ਦਿਨ ਹੀ ਆਇਆ?
ਮੰਡੀਆਂ ਤੇ ਮੈਂ ਕਿਹਾ ਤੁੰਗ ਵਾਲੀ ਤਾਮਕੋਟ ਸਾਰੇ ਕਿਤੇ ਮੰਡੀਆਂ ਤੇ, ਮੈਂ ਅੱਜ ਤੱਕ ਮੰਡੀਆਂ ਤੇ ਹੀ ਰਹਾਂਗਾ। ਤੂੰ ਮੈਨੂੰ ਐਂ ਦੱਸ, ਇਹਦਾ ਅੱਜ ਮੰਡੀ ਲੱਗੀ ਨਹੀਂ ਕਿਤੇ, ਤਾਂ ਕਰਕੇ ਮੈਂ ਪਿੰਡ 'ਚ ਫਿਰਦਾਗਾ, ਕਿਸੇ ਨੇ ਦੱਸ ਪਾਤੀ ਵੀ ਉਹਦੇ ਕੋਲ ਬੱਕਰੇ ਵਿਕਾਊ ਨੇਗੇ, ਬੱਕਰੀ ਵੀ ਦੱਸਿਆ ਸੀ ਮੈਨੂੰ ਤਾਂ ਕਿਸੇ ਨੇ।
ਬੱਕਰੀ ਵਿਕਾਊ ਹੈ ਨੀ ਗੀ, ਬੱਕਰੀ ਹੈਗੇ ਦੋ, ਤੂੰ ਇਹਨਾਂ ਦਾ ਰੇਟ ਨਹੀਂ ਲਾਉਂਦਾ ਹੈਗਾ।
ਹੂੰ ਬੀਟਲ ਦੇ ਕੰਨ ਤੈਨੂੰ ਪਤਾ ਹੈਗਾ, ਬੀਟਲ ਦਾ ਰੇਟ ਤੈਨੂੰ ਪਤਾ ਨਹੀਂ ਹੈ। ਰੇਟ ਬੀਟਲ ਦਾ ਮੰਗ ਲਿਆ ਤੂੰ ਇਹਦਾ।
ਰੇਟ ਪਤਾ ਹੀ ਹੈਗਾ ਹੁਣ ਤਾਂ ਹੀ ਤਾਂ ਤੈਨੂੰ, ਜਦੋਂ ਹੈ ਹੀ ਨਹੀਂ ਆਪਣੇ ਕੋਲੇ ਬੀਟਲ, ਬੀਟਲ ਤੈਨੂੰ ਕਿੱਥੋਂ ਲਿਆ ਕੇ ਦੇ ਦਈਏ?
ਹਾਂ ਫੇਰ ਹਾਂ ਫੇਰ ਰੇਟ ਬੀਟਲ ਦਾ ਮੰਗ ਲਿਆ। ਪੱਚੀ ਹਜ਼ਾਰ ਦਾ ਖੁਰਨੀ ਨਾਲ ਲਾ ਕੇ ਵੀ ਨਹੀਂ ਹੈਗਾ ਇਹਦਾ ਬਣਦਾ।
ਤੂੰ ਯਾਰ ਸੌਦਾ ਕਰ। ਖੁਰਲੀ ਤੂੰ ਤਾਂ ਕੰਮ ਛਡਾਉਣ ਨੂੰ ਫਿਰਦਾ ਫਿਰ ਮੇਰਾ।
ਕੰਮ ਛਡਾਉਣ ਨੂੰ ਕਾਹਨੂੰ ਫਿਰਦਾ ਆ?
ਹੋਰ ਤੈਨੂੰ ਨਾਲ ਖੁਰਲੀ ਵੀ ਦੇ ਦਈਏ ਹੁਣ?
ਖੁਰਲੀ ਨਹੀਂ, ਪੱਚੀ ਹਜ਼ਾਰ ਚ ਤਾਂ
ਉਹ ਭਰਾਵਾ ਯਾਰ ਤੂੰ ਕਿਉਂ ਮਾਰੀ ਜਾਂਦਾ, ਡਰਾਈ ਜਾਂਦਾ ਯਾਰ ਇਹਨਾਂ ਨੂੰ।
ਉਹ ਪੱਚੀ ਹਜ਼ਾਰ ਚ ਤਾਂ ਮੂੰਗਫਲੀ ਦਾ ਨੀਰਾ ਵੀ ਆ ਜਾਂਦਾ ਇਹਨਾਂ ਦੇ ਨਾਲ।
ਤੂੰ ਫਿਰ ਮੂੰਗਫਲੀ ਦੇ ਨੀਰੇ ਵਾਲਾ ਤੂੰ ਲਿਆਈ, ਜੇ ਤਾਂ ਜਿਹੜਾ ਤੈਨੂੰ ਨਾਲ ਦਿੰਦਾ ਹੋਇਆ ਨਾ ਨੀਰਾ, ਉਹਨਾਂ ਤੋਂ ਲਿਆਈ। ਸਾਡੇ ਕੋਲ ਤਾਂ ਹੈ ਹੀ ਨਹੀਂ, ਫਿਰ ਅਸੀਂ ਤਾਂ ਵੇਚਦੇ ਨਹੀਂ ਹੈਗੇ।
ਓਏ ਉਹਨਾਂ ਤੋਂ ਉਹ ਤੂੰ ਸਿਆਣੇ ਬੰਦੇ ਨੂੰ ਸੱਦ ਯਾਰ ਕਿਸੇ ਨੂੰ ਯਾਰ, ਉਹ ਕਮਲ ਘੋਟੀ ਤੁਰਿਆ ਜਾਂਦਾ ਗਾ।
ਸਿਆਣੇ ਨੂੰ ਇਧਰੋਂ ਬੋਲ ਮਾਰ ਲਾ ਕੇ ਇਹਨੂੰ। ਉਹ ਬਾਈ ਆਈ ਯਾਰ ਮਾੜਾ ਜਿਹਾ,
ਹਾਂ ਉਹਨੂੰ ਸੱਦ।
ਆਈ ਮਾੜਾ ਜਿਹਾ ਯਾਰ।
ਉਹ ਬਾਈ ਆਈ ਯਾਰ, ਸਿਆਣਾ ਬੰਦਾ ਗਾ, ਆਈ ਯਾਰ ਰੇਟ ਕਰਵਾ ਯਾਰ ਇਹਦਾ, ਆਈ ਯਾਰ ਰੇਟ ਕਰਾਈ।
ਹਾਂ ਬਈ, ਕੀ ਰੌਲਾ ਹੈ ਬਾਹਰ ਕੇ?
ਰੌਲਾ ਤਾਂ ਬਾਅਦ ਚ ਦੇਖਾਂਗੇ ਆ, ਪਹਿਲਾਂ ਤੂੰ ਮਿੱਧ ਨਾਲ ਹੀ ਆ ਜਾ। ਸਿਆਣਾ ਬੰਦਾ ਲੱਗਦਾ ਗਾ ਮੈਨੂੰ ਤਾਂ।
ਉਹ ਯਾਰ ਇਹ ਇੱਥੇ ਲੰਘਿਆ ਜਾਂਦਾ ਸੀਗਾ, ਮੈਨੂੰ ਕਹਿੰਦਾ ਬੱਕਰੀਆਂ ਵਿਕਾਊ ਆ ਤੇਰੇ ਕੋਲੇ?
ਇਹਦਾ
ਮਹਾ ਦੋ ਨਗ ਹੈਗੇ ਹੈਗੇ ਆ, ਵੇਚ ਦਿਆਂਗੇ ਬੱਕਰੇ ਜੇ ਯਾਰ। ਤੇ ਮੈਂ ਚੌਵੀ ਹਜ਼ਾਰ ਰੁਪਇਆ ਮੰਗਿਆ ਇਹਦੇ ਤੋਂ।
ਵੇਚਦੇ ਫਿਰ।
ਚੌਵੀ ਪੱਚੀ ਹਜ਼ਾਰ ਤਾਂ ਬਾਹਲਾ ਯਾਰ, ਚੌਵੀ ਹਜ਼ਾਰ ਤਾਂ ਤੂੰ ਐ ਲਾ ਲਾ ਵੀ ਬੀਟਲ ਆ ਜਾਂਦਾ ਚੌਵੀ ਹਜ਼ਾਰ ਚ ਤਾਂ।
ਬਾਹਲਾ ਕਿੱਥੇ ਆ, ਬੱਕਰੇ ਨੇ, ਬੱਕਰੇ ਦਾ ਦੇਖ ਮੀਟ ਵੀ ਅੱਠ ਸੌ ਰੁਪਏ ਕਿਲੋ ਹੋ ਰਿਹਾ।
ਅੱਠ ਸੌ ਰੁਪਏ ਕਿਲੋ ਤਾਂ ਹੋ ਰਿਹਾ, ਆਪਾਂ ਕਿਹੜਾ ਮੀਟ ਬਣਾਉਣਾ, ਆਪਾਂ ਤਾਂ ਅੱਗੇ ਵੇਚਣੇ, ਵਪਾਰੀ ਬੰਦੇ ਆਂਗੇ।
ਉਹ ਯਾਰ ਅਸਲ ਪਤਾ ਕੀ ਆ,
ਹੁਣ ਤੈਨੂੰ ਪਤਾ ਯਾਰ ਰੋਜ਼ ਦੀ ਸਾਡਾ ਕੰਮ ਹੈਗਾ, ਇਹਨਾਂ ਤੋਂ ਚੱਲ ਵੇਚੇ ਵੁੱਚੇ ਨਹੀਂ ਹੁਣ ਕਦੇ।
ਵੇਚੇ ਕਿਉਂ ਨਹੀਂ ਹੋਣੇ? ਮੈਂ ਰੋਜ਼ ਤੁੰਗਾਈ ਜਾਨਾ, Raju ਨੂੰ ਜਾਣਦਾ ਤੁੰਗਾਈ ਵਾਲੇ ਨੂੰ?
ਫਿਰ ਦੇ ਤੂੰ ਕਿੰਨੇ ਦਿੰਦਾ ਹੈ, ਤੂੰ ਦੱਸ।
ਉਹ ਤੋਂ ਸੌਦਾ ਕਰਕੇ ਲਿਆਉਣੇ ਉਹਦੇ ਨਾਲ ਅਸੀਂ।
ਮੈਂ ਇਹਦਾ ਰੁਪਿਆ ਬਾਰਾਂ ਹਜ਼ਾਰ ਦਿੰਨਾ ਦੋਨਾਂ ਦਾ।
ਬਾਰਾਂ ਹਜ਼ਾਰ ਦਾ ਤੈਨੂੰ ਕੋਈ ਪੱਠਾ ਵੀ ਨੀ ਦਿੰਦਾ ਨਿੱਕੀਆਂ ਨਿੱਕੀਆਂ।
ਬਾਕੀ ਪੁੱਛ ਲੈਣੇ ਆ।
ਇਹ ਤਾਂ ਦੇ ਆ ਬੱਕਰਾ ਦਾ ਤਿਆਰ ਹੋ ਰਿਹਾ ਹੈਗਾ।
ਉਹ ਪਤੰਦਰਾ ਬਰਬਰੀ ਦਾ ਰੇਟ ਹੀ ਇੰਨਾ ਕੁ ਹੁੰਦਾ, ਤੂੰ ਤਾਂ ਬੀਟਲ ਦੇ ਰੇਟ ਦੀ ਮੰਗਦਾ।
ਉਹ ਭਰਾਵਾ ਨਗ ਵੀ ਦੋ ਨੇ ਫਿਰ।
ਉਹਨਾਂ ਨੂੰ ਜਾਣਦਾ, ਉਹ ਤੁਹਾਡੇ ਪਰਲੇ ਪਾਸੇ ਘਰ ਨੇ ਢਾਣੀ ਜਿਨ੍ਹਾਂ ਦੇ ਬਾਅਦ ਛਾਪਿਆ ਹੋਇਆ ਹੈਗਾ। ਤਿੰਨ ਬੱਕਰੇ ਲੈ ਕੇ ਗਿਆ ਬੀਟਲ ਉਹਨਾਂ ਤੋਂ, ਪੁੱਛ ਲਈ ਉਹਨਾਂ ਤੋਂ, ਚੋਰੀਆਂ ਚੱਕ ਕੇ ਕਿਉਂ ਲੈ ਕੇ ਗਿਆ ਪੁੱਛ ਲਈ ਉਹਨਾਂ ਤੋਂ।
ਕਿਉਂ ਚੋਰ ਨੂੰ ਚੱਕ ਕੇ, ਚੋਰ ਨੂੰ ਲੈ ਕੇ ਗਿਆ ਹੋਏਗਾ ਜਿਹੜੇ ਹਿਸਾਬ ਦੇ ਉਹ ਕਰੀ ਜਾਂਦਾ ਤੂੰ।
ਉਰੇ ਆ ਯਾਰ, ਤੂੰ ਵਪਾਰੀ ਹੈ ਜੇ, ਉਹਦੇ ਗੱਲ ਸੁਣ।
ਹਾਂ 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 ਹਾਂ
ਇਹਨੂੰ ਪੁੱਛ ਲਾ, ਇਹ meengan kha k Das denda ਕਿਵੇਂ ਸੂਏ ਆ।
ਐ ਕਰੀਦਾ ਸੌਦਾ ਕਰਾ ਦਿੰਦਾ ਮੈਂ, ਦਲਾਲ ਕੀ ਦੂੰ ਵਿੱਚੋਂ।
ਹੂੰ ਦਲਾਲ ਗਈ ਯਾਰ, ਲੈ ਲਈ
ਤੈਨੂੰ ਪਤਾ ਸੌਦਾ ਤੇਰਾ ਹਿਸਾਬ ਨਾਲ ਕਰਾ ਦੂੰ ਮੈਂ।
ਰੁਪਈਆ ਪੰਜ ਸੌ ਦੇ ਦੂੰ ਵਿੱਚੋਂ ਸੌਦਾ।
ਪੰਜ ਸੌ ਦਾ ਕੀ ਹੁੰਦਾ ਹੈਗਾ?
ਉਹ ਯਾਰ ਹੁਣ ਤੂੰ ਪਤੰਦਰਾ ਚਾਰ ਬੋਲ ਬੋਲਣੇ ਨਹੀਂ ਇੱਥੇ ਸੌਦਾ।
ਰੁਪਈਆ ਦਾ ਦੋ ਹਜ਼ਾਰ ਸੀ, ਰੁਪਈਆ ਹਜ਼ਾਰ ਦੇ ਦੀ, ਮੈਂ ਪੁੱਛ ਲੈਂਦਾ ਉਹਨੂੰ।
ਹੂੰ ਅੱਠ ਸੌ ਦੇ ਦੂੰ,
ਤੂੰ ਹਜ਼ਾਰ ਦੇ ਦੀ, ਮੈਂ ਪੁੱਛ ਲੈਣਾ।
ਅੱਠ ਸੌ ਦੇ ਦੂੰ, ਆ ਜਾ ਅੱਠ ਸੌ ਅੱਠ ਸੌ ਅੱਠ ਸੌ ਅੱਠ ਸੌ ਆ ਜਾ।
ਅੱਛਾ ਲੈ ਉਰੇ ਆ ਬਈ ਲੱਭੀ,
ਹਾਂ ਦੱਸ ਦੇ, ਉਰੀ ਦੱਸ ਦੇ,
ਉਰੇ ਆ। ਵੇਚਣੇ ਫਿਰ ਨਾਗਾ
ਵੇਚਣੀ ਹੈਗੇ।
ਮੈਂ ਕਿਹਾ ਦਿੰਦਾ ਦਲਾਲ ਕੀ ਨੂੰ,
ਦਲਾਲਗੀ ਤਾਂ ਯਾਰ ਤੂੰ ਗਵਾਂਢੀ ਹੋ ਕੇ ਦੇਖ ਲੈ, ਦਲਾਲਗੀ ਮੰਗੀ ਜਾਂਦਾ ਯਾਰ।
ਫਿਰ ਕੋਈ ਤੈਨੂੰ ਪੈਸੇ ਵੱਧ ਦਵਾ ਦੂੰ।
ਚੱਲ ਠੀਕ ਆ, ਮੈਂ ਉਹਨੂੰ ਪੱਚੀ ਹਜ਼ਾਰ ਕਿਹਾ ਸੀਗਾ, ਚੌਵੀ ਹਜ਼ਾਰ ਕਹਿਤਾ ਸੀ ਉਹਨੂੰ ਮੈਂ ਘੱਟ ਕੇ, ਮੈਂ ਚੱਲ ਹਜ਼ਾਰ ਘੱਟ ਦੇ ਦੇ ਯਾਰ।
ਜੋ ਇੰਨਾ ਦਾ ਬੜਾ, ਮੈਂ ਹਿਸਾਬ ਨਾਲ ਕਰਾ ਦਿੰਦਾ ਤੇਰਾ ਸੌਦਾ ਮੈਂ।
ਨਹੀਂ ਫਿਰ ਵੱਧ ਫਿਰ ਤੈਨੂੰ ਵੀ ਦਲਾਲਗੀ ਦੇਊਂ ਮੈਂ ਵਿੱਚੋਂ।
ਮੈਂ ਹਜ਼ਾਰ ਦੇ ਦੀ ਮੈਨੂੰ, ਚਲੋ ਨਾ ਬਾਹਲਾ ਦੇ ਤੇ ਫਿਰ ਸੌਦਾ ਵੀ ਕਰਾ ਦਿੰਦਾ,
ਤੇ ਹਜ਼ਾਰ ਰੁਪਇਆ ਥੋੜਾ ਯਾਰ, ਹੁਣ ਕਿੰਨੇ ਦਾ ਕਰਾਏਗਾ ਸੌਦਾ ਫਿਰ? ਵੀਹ ਹਜ਼ਾਰ ਦਾ ਹੋ ਜਾਊਗਾ ਸੌਦਾ?
ਮੈਂ ਪੁੱਛ ਲੈਣਾ ਮੈਂ।
ਚੱਲ ਕਰ ਪਤਾ ਫਿਰ ਚੰਗਾ।
ਜਿੰਨੇ ਜਿੰਨੇ ਤੱਕ ਹੋਏ ਤੇਰਾ ਉਹਨੇ ਤੱਕ ਕਰਾ ਦੂੰ ਮੈਂ।
ਹਾਂ ਐ ਵੱਧ ਤੋਂ ਵੱਧ ਕਰਾਉਣਾ, ਘੱਟ।
ਵੱਧ ਤੋਂ ਵੱਧ ਤੋਂ ਵੱਧ ਵੱਧ ਤੋਂ ਵੱਧ।
ਦੇਖ ਲੈ ਬਈ ਯਾਰ, ਜੇ ਭਰਾਵਾ ਲੈ ਕੇ ਜਾਣਗਾ ਤਾਂ ਇਦੋਂ ਘੱਟ ਨਹੀਂ ਦਿੰਦੇ।
ਭਰਾਵਾ ਊਂ ਕਹਿਣਾ ਮੈਂ ਬੱਕਰੀਆਂ ਰੱਖਦਾ, ਕਿੱਲਿਆਂ ਦਾ ਤੈਨੂੰ ਪਤਾ ਨਹੀਂ, ਚਾਰ ਵਾਰੀ ਤੂੰ ਔਕੜ ਕੇ ਡਿੱਗ ਪਿਆ।
ਉਹ ਕਿੱਲਿਆਂ ਤਾਂ ਭਰਾਵਾ ਥੱਲੇ ਨਹੀਂ ਪਤਾ ਲੱਗਦਾ ਹੁੰਦਾਗਾ, ਨਿਗਾ ਤੇਰੇ ਸੌਦੇ 'ਚ ਹੋ ਰਹੀ ਆ, ਰੁਪਈਏ ਤੂੰ ਲਾਉਂਦਾ ਨਹੀਂ ਹੈਗਾ, ਭਗਾਈ ਕਰਾਈ ਜਾਂਦਾ, ਸੱਟ ਮਰਵਾਤੀ ਸੀ ਇੱਥੇ ਮੇਰੇ ਤੋਂ।
ਰੁਪਿਆ ਦੋ ਢਾਈ ਸੌ ਵੱਧ ਲੈ ਲਾ, ਹੋਰ ਤਾਂ ਕੀ ਆ।
ਦੋ ਢਾਈ ਸੌ ਨਾਲ ਕੀ ਬਣਦਾਗਾ?
ਲੈ ਤੂੰ ਸਾਈ ਫੜਾ, ਮੈਂ ਕਰਾਂ ਮਸਾ, ਤੂੰ ਦੱਸ ਕਿੰਨੇ ਲਾਉਣਾ ਹੈਗਾ।
ਰੁਪਿਆ ਤੈਨੂੰ ਮੈਂ ਸਿੱਧੀ ਗੱਲ ਦੱਸਦਾ, ਰੁਪਈਆ ਮੈਂ ਕੱਟ
ਓਏ ਇਹ ਯਾਰ ਸੌਦਾ ਕਰਨ ਵਾਲੀ ਗੱਲ ਹੀ ਨਹੀਂ ਕਰਦਾ, ਇਹ ਮੈਨੂੰ ਚੋਰ ਲੱਗਦਾਗਾ, ਦਿਨੇ ਦੇਖ ਜਾਂਦੇ ਆ ਜਾਨਵਰ, ਰਾਤ ਨੂੰ ਲੈ ਜਾਂਦੇ
ਇੱਕ ਦੋ ਤਿੰਨ ਚਾਰ
ਚੱਲ ਤੂੰ ਕਿਰਾਇਆ ਫੜਾ, ਪੰਜ ਸੌ ਫੜਾ ਦੇ, ਮੈਂ
ਚੱਕ ਕੇ।
ਪੰਜ ਸੌ ਲੈ ਲਾ, ਚਲੋ ਕਿਰਾਂ ਪੰਜ ਸੌ ਲੈ ਲਾ, ਸਹੀ ਕਰ ਲਾ।
ਪੰਜ ਸੌ ਫੜਾ ਦੇ, ਸਾਈ ਕਰ ਲੈਂਦੇ ਆ।
ਰੁਪਿਆ ਪੰਦਰਾਂ ਹਜ਼ਾਰ ਕਹਿ ਦੇ ਵੱਧ ਤੋਂ ਵੱਧ, ਬਸ ਦੇਖ ਲਾ, ਤਿੰਨ ਹਜ਼ਾਰ ਵਧਾਤਾ ਤੇਰੇ ਕਰਕੇ,
ਚੱਲ ਮੈਂ ਪੁੱਛਦਾ, ਤੂੰ ਇੱਥੇ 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 ਹੀ ਖੜ ਜਾ ਤੂੰ।
ਪੰਦਰਾਂ ਹਜ਼ਾਰ। ਹੂੰ ਹੂੰ ਪੁੱਛੋ।
ਲੈ ਵੀ ਲੱਭੀ,
ਹੂੰ ਕਿੰਨੇ?
ਤੇਰਾਂ ਹਜ਼ਾਰ ਕਹਿੰਦਾ ਤਾਂ
ਨਾ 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 ਨਾ, ਤੇਰਾਂ ਬਾਰਾਂ ਤਾਂ ਉਹ ਪਹਿਲਾਂ ਲਾਈ ਜਾਂਦਾ ਸੀ, ਤੇਰਾਂ ਹੀ ਲਾਇਆ ਹਜੇ ਉਹਨੇ।
ਤੇਰੇ ਲਾਇਆ।
ਨਾ ਨਾ ਨਾ, ਇਹ ਤਾਂ ਬਾਹਲਾ ਥੋ ਨਾ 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 ਨਾ, ਬਾਹਲਾ ਥੋੜਾ ਇਹ ਤਾਂ ਭਰਾਵਾ, ਇੰਨੇ ਦਾ ਕੀ ਆਉਂਦਾਗਾ?
ਚੱਲ ਚੌਦਾਂ ਕਰ ਲਈ, ਮੈਨੂੰ ਪੁੱਛਦਾ ਵੀ ਨਹੀਂ ਯਾਰ।
ਤੂੰ ਐਂ ਤਾਂ ਦੇਖ ਲੈ, ਬੱਕਰਾ ਦੇਖੀ ਆ ਤਿਆਰ ਹੋ ਰਿਹਾਗਾ ਇਹ।
ਚੱਲ ਮੈਂ ਪੁੱਛਦਾ ਫਿਰ
ਹੂੰ
ਹੋਰ ਕੁਛ। ਪੰਦਰਾਂ ਦਾ ਦਿੰਦਾ ਨਹੀਂ ਉਹ,
ਪੰਦਰਾਂ ਦਾ ਦਿੰਦਾ ਨਹੀਂ ਯਾਰ,
ਮੈਂ ਤੈਨੂੰ ਸੋਲਾਂ ਵੀ ਕਹਿਤਾ ਸੀ, ਸੋਲਾਂ ਦਾ ਵੀ ਦਿੱਤੇ ਉਹਨੇ,
ਸੋਲਾਂ ਪੁੱਛ ਲਾ, ਸੋਲਾਂ ਕਹਿ ਦੇ ਉਹਨੂੰ, ਸੋਲਾਂ ਕਹਿ ਦੇ ਯਾਰ।
ਸੋਲਾਂ ਹੀ ਦਿੱਤੇ ਨਹੀਂ, ਮੈਂ ਪੁੱਛ ਲਿਆ।
ਹੁਣ ਆਏ ਹੁਣ ਵਿੱਚੇ ਖੁਰਨੀ ਦੇਣ ਵਾਲੀਆਂ ਗੱਲਾਂ ਕਰਦੇ ਯਾਰ ਤੁਸੀਂ ਤਾਂ, ਹੁਣ ਵਿੱਚੇ ਖੁਰਨੀ ਬਣ ਜੇ ਯਾਰ ਇੰਨੀ ਦੂਰ।
ਚੱਲ ਸੌ ਪੰਜਾਹ ਹੋਰ ਲਾ ਦਿੰਦੇ ਆ।
ਸਾਢੇ ਸੋਲਾਂ ਕਹਿ ਦੇ ਚੱਲ ਯਾਰ, ਆਖਰੀ ਆ, ਲਾਸਟ ਆ।
ਚੱਲ ਪੁੱਛਦਾ ਮੈਂ, ਠੀਕ ਆ ਲੈ ਆਖਰੀ ਪੰਦਰਾਂ ਹਜ਼ਾਰ ਦਵਾ ਦੇ।
ਨਾ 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 ਯਾਰ, ਪਤਾ ਨਹੀਂ ਯਾਰ, ਮਖਿਆ ਉਹ ਨਹੀਂ ਨਹੀਂ ਨਾ ਨਾ ਨਾ, ਪੂਰੇ ਰੁਪਈਏ ਤਾਂ ਪੂਰੇ ਲਾਓ।
ਉਹ ਫੜ ਲਾ ਪੰਦਰਾਂ ਚ, ਉਹ ਫੜ ਤਾਂ ਲੈ, ਉਹ ਸਹੀ ਹੈ,
ਚੱਲ ਯਾਰ ਮੈਂ ਚੌਵੀ, ਨਾ ਨਾ, ਚੌਵੀ ਕਿਹਾ ਸੀ ਮੈਂ, ਚੱਲ ਤੁਸੀਂ ਤੇਈ ਦੇ ਦਿਓ ਬਸ, ਤੇਈ ਦੇ ਦਿਓ, ਇਦੂ ਘੱਟ ਨਹੀਂ ਭਰਾਵਾ, ਇਦੂ ਘੱਟ ਪੜਤਾ ਹੀ ਨਹੀਂ ਹੈਗਾ ਯਾਰ।
ਉਹ ਪੂਰੀ ਹੈ। ਇੰਨੇ ਤਾਂ ਨਹੀਂ ਦੇਣ ਫਿਰ ਉਹ,
ਨਾ ਨਾ ਨਾ, ਇਦੋਂ ਫਿਰ ਇਦੋਂ ਘੱਟ ਨਹੀਂ ਵੇਚਦੇ ਹੈਗੇ।
ਹੂੰ
ਇੰਨੇ ਤਾਂ ਨਹੀਂ।
ਓਏ ਕਿਸੇ ਸਿਆਣੇ ਬੰਦੇ ਨੂੰ ਸੱਦ ਕੇ ਸੌਦਾ ਕਰਵਾ ਲਾ, ਹੁਣ ਇੰਨੇ ਦਾ ਪਤੰਦਰਾ ਲਾਤੇ, ਹੁਣ ਇੰਨੇ ਦਾ ਦੂ ਵੱਧ ਕਿੱਥੋਂ?
ਮੈਂ ਮੈਂ ਤਾਂ ਅਠਾਰਾਂ ਮੈਂ ਅਠਾਰਾਂ ਹਜ਼ਾਰ ਕਿਹਾ ਉਹਨੂੰ,
ਕਿੰਨੇ ਲਾਤੇ ਯਾਰ ਇੰਨੇ ਦਾ? ਇੰਨੇ ਦੇ ਹੈ ਹੀ ਨਹੀਂ।
ਉਹ ਨਹੀਂ ਯਾਰ, ਇੰਨੇ ਦੇ ਹੈ ਹੀ ਨਹੀਂ ਗਾ ਸਮਾਨ, ਇੰਨੇ ਦੇ ਯਾਰ, ਇੰਨੇ ਵਾਲੇ ਥੋੜੀ ਨੇ ਯਾਰ ਮਾਲ ਵਾਲੇ।
ਮੈਂ ਤਾਂ ਅਠਾਰਾਂ ਹਜ਼ਾਰ ਕਿਹਾ ਆ।
ਹੁਣ ਹੋਰ ਸੋਲਾਂ ਸੋਲਾਂ ਦੇ ਕਿਵੇਂ ਦੇ ਦਈਏ ਯਾਰ ਤੁਹਾਨੂੰ?
ਹੂੰ ਸੋਲਾਂ ਦੇ ਯਾਰ ਇੰਨੇ।
ਉਹੀ ਗੱਲਾਂ ਤੁਹਾਡੀਆਂ।
ਚੱਲ ਤੂੰ ਬਾਅਦ ਜਾ, ਉੱਨੀ ਦਾ ਕਰਾ ਦੇਣਾ।
ਹੂੰ ਉੱਨੀ ਦਾ ਬਾਲਾ ਯਾਰ ਰੁਪਿਆ, ਕਿਆ ਤੇਰਾ ਕਰਕੇ ਹੋਰ ਬਾਜਾ ਪੰਜ ਸੌ ਰੁਪਿਆ, ਅਠਾਰਾਂ ਹਜ਼ਾਰ ਹੀ ਤੇਰਾ ਮੂੰਹ ਨੂੰ ਅਠਾਰਾਂ ਹਜ਼ਾਰ ਤੇ ਕਰਵਾ ਦੇ ਜਾ।
ਚਲੋ ਪੁੱਛ ਲੈਣਾ ਉਹਨੂੰ ਉੱਨੀ ਦਾ। ਆ ਲੈ ਸਾਢੇ ਸੋਲਾਂ,
ਨਾ ਨਾ ਯਾਰ ਯਾਰ ਹਜ਼ਾਰ ਵਿੱਚੋਂ ਤੂੰ ਲੈ ਜਾਏਗਾ, ਪਿੱਛੇ ਕੀ ਰਹਿ ਗਿਆ?
ਸਤਾਰਾਂ ਸਤਾਰਾਂ
ਨਾ ਨਾ ਨਾ, ਉਹ ਨਾ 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 ਯਾਰ, ਨਹੀਂ, ਨਾ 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 ਨਾ, ਇਹ ਨਹੀਂ ਰੁਪਈਏ ਫੜ ਲੂ ਮੈਂ ਰੁਪਈਆ।
ਸਤਾਰਾਂ ਹਜ਼ਾਰ ਦੋ ਸੌ ਉੱਤੇ ਲੈ ਲਈ ਯਾਰ। ਹਰ ਉਹ ਸਾਢੇ ਸਤਾਰਾਂ ਲੈ ਲਈ, ਭਰ ਲੈ ਜੇਬ ਚ ਪਾ ਲਾ ਯਾਰ ਤੂੰ
ਨਾ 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 ਯਾਰ, ਐ ਨਹੀਂ, ਇਹ ਤਾਂ ਇਹ ਤਾਂ ਧੱਕਾ ਕਰਨ ਵਾਲੀ ਗੱਲ ਹੈਗੀ, ਇਦੋਂ ਘੱਟ ਨਹੀਂ ਦਿੰਦੇ ਮੈਂ ਤੁਹਾਨੂੰ।
ਦਿੰਦਾ ਨਹੀਂ ਫਿਰ।
ਚੱਲ ਯਾਰ ਹੋਰ ਘੱਟ ਕਰ ਦੇਣਾ, ਬਾਈ ਹਜ਼ਾਰ ਰੁਪਈਆ ਦੇ ਦੇ, ਠੀਕ ਆ? ਬਾਈ ਤੋਂ ਘੱਟ ਨਹੀਂ ਦਿੰਦੇ ਹੈਗੇ।
ਆ ਚੱਕ ਅਠਾਰਾਂ, ਐਦੂ ਵੱਧ ਲਾਉਂਦਾ ਨਹੀਂ ਉਹ, ਵਧੀਆ ਵਿਕਦਾ ਤੇਰਾ ਮਾਲ।
ਨਾ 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 ਨਾ, ਵੇਚਣ ਨੂੰ ਇੱਥੇ ਨਾ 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 ਵਾਧੂ ਫਿਰਦੇ ਰਹਿੰਦੇ ਆ ਇੱਥੇ ਭਰਾਵਾ।
ਉਹ ਚੱਕ ਅਠਾਰਾਂ ਪਾ ਜੇਬ ਚ ਯਾਰ ਤੂੰ, ਉਹ ਪਾ ਅਠਾਰਾਂ ਅਠਾਰਾਂ ਮਿਲਣਾ।
ਉਹ ਨਹੀਂ ਯਾਰ, ਨਹੀਂ, ਨਾ ਨਾ ਨਾ,
ਓਏ ਆਇਆ ਛੱਡ ਪਰੇ ਯਾਰ, ਕੋਈ ਹੋਰ ਦਿਖਾ ਯਾਰ, ਜੇ ਕੋਈ ਹੋਰ ਮਾਲ ਖੜਾ ਤੇਰੇ ਨਿਗਾਹ 'ਚ ਕੋਈ ਹੋਰ ਦਿਖਾ ਦੇ, ਹੋਰ ਦਿਖਾ ਦੇ।
ਹੋਰ ਦੇਖ ਲਓ ਯਾਰ, ਮੈਂ ਕਿਹੜਾ ਬੋਲ ਮਾਰ ਕੇ ਸੱਦਿਆ ਤੁਹਾਨੂੰ।
ਹੋਰ ਉਹ ਹੈਪੀ ਕੇ ਖੜਾ ਇੱਕ
ਆਈਪੀ ਕੇ ਖੜਾ ਹੈਗਾ, ਹੋਰ ਦਿਖਾ ਦੇ ਚੱਲ ਯਾਰ, ਹੋਰ ਦਿਖਾ ਕੋਈ।
ਹੋਰ ਦੇਖ ਲਓ।
ਹੈਪੀ ਕੇ ਪੁੱਛ ਲੈਂਦੇ
ਇਹ ਤਾਂ ਪਤੰਦਰਾ ਇੰਨੇ ਵਾਲੇ ਕਿੱਥੇ ਨੇ, ਇਹ ਤਾਂ ਬੀਟਲ ਵਾਲਾ ਰੇਟ ਮੰਗੀ ਬੈਠਾ ਯਾਰ ਇਹ ਪਤੰਦਰ ਹੈ।
ਉਹ ਇੰਨੇ ਵਾਲੇ ਹੈ ਕਿਉਂ ਨਹੀਂ? ਤੂੰ ਦੇਖ ਤਾਂ ਸਹੀ ਕੰਨਾਂ ਦਾ ਆ।
ਵੀਹ ਹਜ਼ਾਰ ਤੋਂ ਉੱਪਰ ਤਾਂ ਬੀਟਲ ਤੋਂ ਦੋ ਮਿਲ ਜਾਂਦੇ ਨੇ,
ਉਹ ਭਰਾਵਾ ਬੰਦਾ ਆਇਆ ਸੀਗਾ ਉਹਦੇ ਨਾਲ, ਮੇਰਾ ਵੀਹ ਹਜ਼ਾਰ ਚ ਸੌਦਾ ਹੋ ਗਿਆ ਸੀ, ਉਹਦੇ ਘਰ ਦੇ ਨਹੀਂ ਮੰਨੇ।
ਫਿਰ ਰੁਪਿਆ ਅਠਾਰਾਂ ਹਜ਼ਾਰ ਤੈਨੂੰ ਘੱਟ ਦਿੰਨਾਗਾ।
ਨਾ ਨਾ ਨਾ, ਵੀਹ ਹਜ਼ਾਰ ਤਾਂ ਲੱਗਿਆ ਹੋਇਆ ਇਹਨਾਂ ਤੇ।
ਨਗਦ ਪੈਸੇ ਦੇ, ਨਗਦ ਪੈਸੇ।
ਨਾ ਵੀਹ ਹਜ਼ਾਰ ਰੁਪਏ ਤੇ ਲੱਗਿਆ ਕੰਨਾਂ ਦੀ। ਤੁਸੀਂ ਆਇਰ ਜੇ ਕੰਨਾਂ ਆਇਆ ਨਾ, ਮੈਨੂੰ ਬੱਕਰਾ ਤੂੰ ਲਿਆ ਕੇ ਦੇ ਦੇ ਕਿਤੇ ਮਰਜੀ ਮੰਡੀ ਤੋਂ।
ਉਹ ਪਤੰਦਰਾ ਸਾਨੂੰ ਤਾਂ ਕਿਸੇ ਨੇ
ਟ੍ਰਿਪ ਨਾ ਮਾਰ ਗਿਆ ਹੋਵੇ, ਮੈਂ ਤਾਂ
ਓਏ
ਦੱਸ
ਤੁਹਾਡਾ ਸੌਦਾ ਕਰਾਉਣਾ ਜਾਂ
ਟ੍ਰਿਪ ਕਿਉਂ, ਵੀਹ ਹਜ਼ਾਰ ਦਾ
ਪਾਈ ਨਹੀਂ, ਤੇਰੇ ਕੋਲੇ ਖੜੇ ਨੇਗੇ।
ਦਾ ਜੀ।
ਵੀਹ ਹਜ਼ਾਰ ਦਾ ਸੌਦਾ ਹੁੰਦਾ ਸੀ ਸਾਡਾ, ਮੈਨੂੰ ਉਹਦੇ ਮੈਂ ਫੜੇ ਨਹੀਂ ਹੈਗੇ।
ਲੈ ਆਏ ਕਰ, ਉਹਦੇ ਹੱਥ ਕਰ ਆ ਚੱਕ ਸੌ ਉੱਤੇ, ਇਹਨੂੰ ਪੁੱਛਿਆ ਵੀ ਨਹੀਂ।
ਨਾ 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 ਐ ਨਾ ਨਾ ਨਾ, ਵੀਹ ਤੋਂ ਘੱਟ ਤਾਂ ਬਈ ਦਿੰਦੇ ਨੀ। ਵੀਹ ਲੱਗ ਗਿਆ ਯਾਰ ਪਹਿਲਾਂ।
ਉਹ ਲੱਗ ਗਿਆ ਪਤੰਦਰਾ, ਕਈ ਵਾਰੀ ਉਹ ਉਹੀ ਲਾ ਜਾਂਦੇ ਨੇ ਜਿਹੜੇ ਨੇ ਲੈਣੇ ਨਹੀਂ ਹੁੰਦਾ, ਉਹ ਉਹੀ ਲਾ ਜਾਂਦੇ ਨੇ ਕਈ ਵਾਰੀ।
ਨਾ ਨਾ ਨਾ, ਉਹੀ ਕਿਉਂ, ਜਦੋਂ ਸੌਦਾ ਹੀ ਹੁੰਦਾ ਸੀਗਾ ਸਾਡਾ।
ਚੱਲ ਫਿਰ ਹੈਪੀ ਕੇ ਦਿਖਾ ਲੈਣਾ,
ਚੱਲ ਹੋਰ ਦਿਖਾ ਦੇ ਯਾਰ ਕਿਤੇ ਯਾਰ।
ਹੋਰ ਦੇਖ ਲਓ ਭਰਾਵਾ, ਅਸੀਂ ਤਾਂ ਇਦੋਂ ਘੱਟ ਨਹੀਂ ਦਿੰਦੇ ਹੈਗੇ।
ਹਾਂ ਜੇ ਨਹੀਂ ਚੱਲ
ਤੁਹਾਨੂੰ ਵੀਹ
ਚੱਲ ਹੈਪੀ ਕੇ ਦਿਖਾ ਤੈਨੂੰ
ਹੋਰ ਦਿਖਾ ਦੇ ਯਾਰ ਕਿਤੇ।
ਕਹਿਤਾ ਹੁਣ ਥੋੜਾ ਜਿਹਾ ਯਾਰ, ਵੀਹ ਪੱਚੀ ਤੋਂ ਤੁਸੀਂ ਤਾਂ ਉੱਥੇ ਹੀ ਖੜੇ ਹੋ, ਪੰਦਰਾਂ ਸੋਲਾਂ ਤੇ ਗੱਲ ਹੈ ਕੋਈ ਇਹ?
ਬਾਤ ਨਹੀਂ।
ਅਠਾਰਾਂ ਹਜ਼ਾਰ ਰੁਪਇਆ ਘੱਟ ਆ ਪਤੰਦਰਾ, ਅਠਾਰਾਂ ਹਜ਼ਾਰ ਦੇਈ ਜਾਂਦੇ ਤੈਨੂੰ, ਅਠਾਰਾਂ ਹਜ਼ਾਰ ਘੱਟ ਹੁੰਦਾਗਾ?
ਮੈਂ ਤਾਂ ਹੁਣ ਕਿਹੜਾ ਤੈਨੂੰ ਪੱਚੀ ਵੀ ਲਾਉਂਗਾ,
ਦੇਖ
ਤੈਨੂੰ ਦੋ ਸੌ ਉੱਤੇ ਵੀ ਲਾਤਾ ਸਾਰੇ ਬਿਨਾਂ ਪੁੱਛੇ ਮੈਂ।
ਅਠਾਰਾਂ ਹਜ਼ਾਰ ਘੱਟ ਹੀ ਆ ਮਾਲ ਦੇ ਹਿਸਾਬ ਨਾਲ।
ਉਹ ਮਾਲ ਦੇ ਦੋ ਮਾਲ ਨੇ ਯਾਰ, ਜੇ ਕਟਾਈ ਵਢਾਈ ਵਾਲਿਆਂ ਨੂੰ ਵੇਚਣੇ ਪੈ ਗਏ ਸਾਨੂੰ ਤਾਂ ਸਾਡੇ ਕੋਲ ਜੇ ਨਾ ਵਿਕੇ ਕਟਾਈ ਵਢਾਈ ਵਾਲਿਆਂ ਨੂੰ ਵੇਚਣੇ ਪੈ ਗਏ ਤਾਂ ਵੀ ਨਹੀਂ ਕੁਝ ਮਿਲਣਾ ਇਹਨਾਂ ਚੋਂ ਤਾਂ।
ਉਹ ਫੇਰ ਵੀ ਵਿਕ ਜੂ ਉਹਨੇ ਦਾ ਤਾਂ ਇਹ। ਇਹਦਾ ਮੀਟ ਮੀਟ ਦੇ ਹਿਸਾਬ ਨਾਲ ਤੈਨੂੰ ਵਜਨ ਦੇਖ ਕਿੰਨਾ ਲੱਗਦਾ ਵਜਨ ਇਹਦਾ। ਛੇ ਸੌ ਰੁਪਏ ਕਿਲੋ ਹੋ ਰਿਹਾ ਬੱਕਰੇ ਦਾ ਮੀਟ ਹੋਣਾ।
ਛੇ ਸੌ ਉਹ ਛੇ ਸੌ ਹੋਵੇ ਅੱਠ ਸੌ ਹੋਵੇ, ਤੂੰ ਦੱਸ ਇਹਨਾਂ ਦਾ ਸਹੀ ਦੱਸ, ਤੂੰ ਦੱਸ ਕੀ ਮੰਗਦਾ, ਚੱਲ ਦੱਸ ਦੱਸ।
ਤੈਨੂੰ ਦੱਸਤਾ ਯਾਰ, ਵੀਹ ਹਜ਼ਾਰ ਤਾਂ ਲੱਗ ਗਿਆ। ਚੱਲ ਯਾਰ ਵੀਹ ਲੱਗਿਆ ਸੀ।
ਉਹ ਨਹੀਂ ਵੀਹ ਹਜ਼ਾਰ ਦਾ ਨਹੀਂ, ਤੂੰ ਯਾਰ ਹੋਰ ਮਾਲ ਦਿਖਾ ਦੇ।
ਥੋੜਾ ਕਣਾ ਥੋੜਾ ਕਣਾ ਹੋਰ ਕਰ ਲਾ।
ਥੋੜਾ ਕਹਣਾ ਇਹਨਾਂ ਦਾ ਹੈ ਨਹੀਂ, ਥੋੜਾ ਕਣੇ ਵਾਲੇ ਮੈਂ ਤਾਂ ਪਹਿਲੀ ਦੋ ਹਜ਼ਾਰ ਤਿੰਨ ਹਜ਼ਾਰ ਤੇਰੇ ਮੂੰਹ ਨੂੰ ਵੱਧ ਲਾਈ ਬੈਠਾ ਗਾ।
ਐਂ ਕਹਿੰਦੇ, ਕਹਿੰਦਾ ਵੀਹ ਤਾਂ ਲੱਗ ਗਿਆ, ਵੀਹ ਦਾ ਤਾਂ ਦੇਊ ਇਰਾਦਾ ਹੈਗਾ ਇਹਦਾ, ਵੀਹ ਦਾ ਤਾਂ ਇਰਾਦਾ ਹੈਗਾ ਦੇਣ ਦਾ, ਵੀਹ ਕਹੀ ਜਾਂਦਾ, ਵੀਹ ਲੱਗ ਗਿਆ, ਵੀਹ ਦਾ ਦੇ ਦੂਗਾ।
ਹੂੰ ਚੱਲ ਦੋਨੇ ਮੰਨ ਕੇ ਚੱਲ, ਚੱਲ ਵੀਹ ਦੇ ਕਰਦੇ ਯਾਰ ਦੋਨੇ ਦਾ, ਬਸ ਕਰ ਦੇ ਵੀਹ ਦਾ।
ਆ ਲੈ ਹੁਣ ਮੋੜੀ ਨਾ, ਫੜ ਤਾਂ ਲੈ, ਫੜ ਤਾਂ ਲੈ ਮਹਾ ਤੂੰ ਫੜ ਤਾਂ।
ਕਿੰਨਾ ਦੱਸ, ਕਿੰਨਾ ਦੱਸ ਤਾਂ ਦੇ ਤੂੰ, ਐਂ ਦੱਸ ਐ ਨਹੀਂ।
ਉੱਨੀ ਦੇ ਹੋ ਗਏ,
ਨਾ ਨਾ ਨਾ, ਮੈਂ ਤੁਹਾਨੂੰ ਦੱਸਿਆ ਨਾ, ਵੀਹ ਤਾਂ ਲੱਗ ਗਿਆ ਯਾਰ ਪਹਿਲਾਂ।
ਵੀਹ ਲੱਗਿਆ, ਸਾਢੇ ਉੱਨੀ।
ਨਾ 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 ਨਾ, ਵੀਹ ਲੱਗਿਆ ਸੀਗਾ।
ਚੱਲ ਵੀਹ ਚੱਕ ਯਾਰ ਤੂੰ ਹੁਣ ਮੋੜ ਨਾ ਫੜ। ਉਹ ਮਹਾ ਮੋੜ ਨਾ ਤੂੰ ਫੜ, ਜੇਬ ਚ ਪਾ ਕਰਾਂ। ਵੀਹ ਦੇ ਹੋ ਗਏ, ਠੀਕ ਹੈ।
ਠੀਕ ਆ ਚਲੋ,
ਦਸ ਵੀ ਕਦੋਂ ਜਾਏਗਾ?
ਲੈ ਕੇ ਜਾਨਾ ਮੈਂ ਤਾਂ ਹੁਣ ਨਗਦੋ ਨਗਦ ਪੈਸੇ ਗਿਣ, ਪੈਸੇ ਚੱਕ ਗਿਣ ਤੇ ਚੱਕ
ਬਸ ਆ ਪੈਸੇ ਫੜਾ ਕੇ
ਬਸ
ਫਿਰ ਤੂੰ
ਲੈ ਜੀ।
ਠੀਕ ਆ, ਪੈਸੇ ਗਿਣਿਆ ਦੇ।
ਕਰ। ਹਾਂ ਪੈਸੇ ਗਿਣ ਆ ਲੈ। ਲੈ ਬਈ ਇਹ ਵੀਹ ਮਿੰਟਾਂ ਤੱਕ ਗੱਡੀ ਆਉਂਦੀ ਆ, ਗੱਡੀ ਚੜਾ ਦੀ, ਪੈਸੇ ਤੇਰੇ ਹੋ ਗਏ ਪੂਰੇ, ਠੀਕ ਆ?
ਠੀਕ ਆ ਠੀਕ ਆ ਬਈ, ਕੋਈ ਗੱਲ
ਹਾਂ
ਠਹਿਰ ਕੇ ਜਾਏਗਾ
ਨੀ।
ਵੀਹ ਮਿੰਟਾਂ ਤੱਕ ਗੱਡੀ ਚੜਾ ਦੀ।
ਤੂੰ ਹੁਣ? ਠਹਿਰ ਕੇ ਜਾਏਗਾ?
ਹਾਂ ਠਹਿਰ ਕੇ ਲੈ ਕੇ ਜਾਊਂਗਾ।
ਲੈ ਜੀ ਭਰਾਵਾ ਟਾਈਮ ਨਾਲ ਫਿਰ,
ਦਲਾਲ ਕੀ ਤੇਰੀ ਤੇਰੇ ਕੋਲੇ ਆ ਗਈ, ਵੈਸੇ ਤਾਂ ਤੂੰ ਰੇਟ ਵੱਧ ਹੀ ਲਵਾਤਾ, ਦਲਾਲ ਕੀ ਆ ਗਈ ਬਈ ਤੇਰੇ ਕੋਲੇ ਆਪ।
ਹਾਂ ਦਲਾਲ ਕੀ ਆ ਗਈ, ਠੀਕ ਹੈ।
ਠੀਕ ਹੈ।
ਹਾਂ
ਹਾਂ ਵੀਹ ਮਿੰਟਾਂ ਤੱਕ ਬਈ ਗੱਡੀ ਆਉਂਦੀ ਹੈ, ਗੱਡੀ ਚੜਾ ਦੀ, ਠੀਕ ਆ?
ਕੋਈ ਗੱਲ ਨਹੀਂ।
ਠੀਕ ਹੈ।
ਜੇ ਪੈਗ ਪੁੱਗ ਲੈਣਾ ਤਾਂ ਆ ਜਾ, ਪਤਾ ਲਿਆਉਣਾ ਪਊਗਾ ਫੜ ਕੇ। ਦੋ ਅਠਾਰਾਂ ਸੌ ਰੁਪਏ ਬਣੇ।
ਨਾ ਨਾ ਬਸ।
ਲੈ ਵੀ ਤੂੰ ਵੀ ਦੇ ਹਜ਼ਾਰ ਰੁਪਇਆ।
ਰੁਪਈਏ ਤਾਂ ਤੂੰ ਘੱਟ ਦਵਾਇਆ ਕਿਉਂ?
ਘੱਟ ਕਿੱਥੇ ਦਵਾਏ ਆ? ਪੂਰੇ ਤੈਨੂੰ ਫੁੱਲ ਪੈਸੇ ਦਵਾਤੇ ਮੈਂ।
ਘੱਟ ਦਵਾਇਆ ਯਾਰ ਤੂੰ। ਚੱਲ ਫਿਰ ਗਵਾਂਢੀ ਵੀ ਆਏ ਨਾ ਕਰ, ਪੰਜ ਸੌ ਲੈ ਲੈ।
ਉਹ ਤੇਰੇ ਸਾਹਮਣੇ ਦੇਖੋ, ਉਹ ਵੀ ਦੇ ਗਿਆ।
ਉਹ ਪੰਜ ਸੌ ਲੈ ਲੈ ਫਿਰ, ਕੋਈ ਨਾ।
ਨਾ ਨਾ, ਪੰਜ ਸੌ ਨਾਲ ਨਹੀਂ ਬਈ,
ਉਹ ਐ ਨਾ ਕਰ ਯਾਰ।
ਗੱਲ ਖੋਲੀ ਸੀਗੀ ਤੇਰੇ ਨਾਲ।
ਉਹ ਕੋਈ ਨਾ ਫਿਰ ਗਵਾਂਢ ਮੱਥਾ ਕਰ।
ਤੇ ਫਿਰ ਜੇ ਸੌਦੇ ਤੇਰੇ ਘੱਟ ਕਰਾਉਂਦਾ ਮੈਂ ਫਿਰ।
ਆਏ ਨਾ, ਸੌਦਾ ਘੱਟ ਹੀ ਕਰਾਇਆ ਤੂੰ, ਵੀਹ ਹਜ਼ਾਰ ਰੁਪਇਆ ਦਵਾਇਆ ਯਾਰ, ਤੈਨੂੰ ਆਖਿਆ ਸੀ।
ਨਹੀਂ ਨਹੀਂ, ਪੰਜ ਸੌ ਨਹੀਂ ਭਰਾਵਾ, ਫੇਰ ਤਾਂ ਇਹ ਵੀ ਰੱਖ ਲੈ ਯਾਰ।
ਉਹ ਕੋਈ ਨਾ। ਓਏ ਨਹੀਂ ਯਾਰ, ਉਹ ਕੋਈ ਨਾ, ਐ ਨਾ ਕਰਿਆ ਕਰ।
ਨਾ ਮੈਂ ਨਹੀਂ ਦਿੰਦਾ। ਨਾ ਫੇਰ ਤਾਂ ਇਹ ਵੀ ਰੱਖ ਲੈ।
ਉਹ ਯਾਰ ਨਹੀਂ ਯਾਰ, ਕੋਈ ਨਾ।
ਜੋ ਹਜ਼ਾਰ ਚ ਗੱਲ ਹੋਈ ਹੈ ਭਰਾਵਾ, ਮੈਂ ਨਹੀਂ ਘੱਟ ਲੈਂਦਾ।
ਉਹ ਯਾਰ ਲੈ ਚੰਗਾ ਫਿਰ ਛੇ ਸੌ ਲੈ ਜਾ ਬਸ।
ਨਾ ਛੇ ਸੌ ਨਾਲ ਕੀ ਹੋਊਗਾ?
ਉਹ ਕੋਈ ਨਾ, ਠੀਕ ਆ, ਆ ਲੈ।
ਮੈਂ ਤਾਂ ਇਹ ਵੀ ਰੱਖ ਲੈ ਭਰਾਵਾ ਮੈਂ।
ਉਹ ਯਾਰ ਐ ਨਾ ਕਰਿਆ ਕਰ ਯਾਰ, ਕੋਈ ਨਾ, ਆ ਫੜ ਲੈ ਬਸ।
ਯਾਰ ਇਹ ਗੱਲ ਥੋੜੀ ਆ ਯਾਰ, ਮੇਰੇ ਨਾਲ ਘਰ ਦੇ ਸਾਰੇ ਆਏ ਨੇ।
ਉਹ ਕੋਈ ਨਾ ਯਾਰ, ਜਿੱਦੇ ਆਪਾਂ ਫੇਰ ਸੌਦਾ ਕਰਾਇਆ ਨਾ ਤੂੰ, ਉਹਦੇ ਤੈਨੂੰ ਵੱਧ ਦੇ ਦਾਂਗੇ। ਵਧੀਆ ਕਰਾਇਆ ਕਰ ਸੌਦਾ, ਰੁਪਈਏ ਘੱਟ ਲਵਾਉਣਾ ਗਾ ਤੂੰ।
ਸੌਦੇ ਕਰਾਇਆ ਕੀ ਕਰਾਂਗੇ ਆ, ਦਲਾਲ ਕੀ ਘੱਟ ਦੇ ਜਾਂਦੇ ਨੇ।
ਉਹ ਚੱਲ ਫਿਰ ਤੂੰ ਹੁਣ ਅੱਜ ਬਣੀ ਘੱਟ ਹੈਗੇ, ਸੌਦਾ ਉਹਨੇ ਦਾ ਹੋਇਆ ਹੀ ਨਹੀਂ।
ਉਹ ਪੂ- ਉਹ ਪੂਰੇ ਦੇ ਗਿਆ ਸੋ ਬਾਹਰਲਾ ਬੰਦਾ ਤਾਂ।
ਕੋਈ ਨਾ ਫਿਰ ਉਹਨੂੰ ਤਾਂ ਰੁਪਈਏ ਘੱਟ ਚ ਮਿਲ ਗਿਆ ਮਾਲ, ਉਹ ਤਾਂ ਤਾਂ ਤੈਨੂੰ ਹਜ਼ਾਰ ਰੁਪਈਆ ਦੇ ਗਿਆ।
ਬਹੁਤ ਬਹੁਤ ਪੈਸੇ ਬਚੇਗੇ ਤੇਰੇ।
ਨਹੀਂ ਯਾਰ, ਕੋਈ ਨਾ, ਚੱਲ ਠੀਕ ਆ, ਚੰਗਾ।
ਹੁਣ ਗਾਹਾਂ ਨੂੰ ਮੈਂ ਕਰਾਉਂਦਾ ਰਹੂੰ ਯਾਰ ਸੌਦੇ। ਮੈਂ ਚਾਰ ਸੌ ਰੁਪਏ ਨੇ ਘੱਟ ਦੇਤਾ। ਹੁਣ ਤਾਂ ਐਸੇ ਮੈਂ ਘੱਟ ਕੇ ਹੋਰ ਬਣਾਵਾਂਗੇ, ਉੱਤੋਂ ਕੁਛ ਵੀ ਨਹੀਂ ਬਣੇ। ਚੱਲ।